ਜਿੰਨੇ ਕਲਾਕਾਰ ਆ, ਮੈਂ ਕਹਿਣਾ ਜੀਭ ਵੱਢੀ ਜਾਵੇ ਕਿਸੇ ਕਲਾਕਾਰ ਦੀ ਜੇ ਇੱਕ ਵੀ ਬੰਦੇ ਨੇ ਸਰਬਜੀਤ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਹੋਵੇ ਜੀ। ਕਿਉਂਕਿ ਉਹ ਬੰਦੇ ਆ, ਉਹਨਾਂ ਦੇ ਪਰਿਵਾਰ ਨੇ ਸਿੱਖ ਕੌਮ ਦੀ ਲੱਥੀ ਪੱਗ ਮੁੜ ਸਿਰ ਦੇ ਉੱਪਰ ਰੱਖੀ ਸੀ। ਪਰ ਇਹ ਜਿਹੜੇ ਕਲਾਕਾਰ ਆ ਜੀ ਸਾਰੇ, ਇਹ ਸਾਰੀ ਕਲਾਕਾਰ ਜੁੰਡਲੀ ਇਕੱਠੀ ਹੋ ਕੇ ਉਧਰ ਦੂਜੇ ਪਾਸੇ ਪੰਥ ਦੇ ਵਿਰੁੱਧ ਪ੍ਰਚਾਰ ਕਰ ਰਹੀ ਆ। ਮੈਂ ਕਹਿਣਾ ਜਿੰਨੇ ਕਲਾਕਾਰਾਂ ਨੇ ਪੰਥ ਦੇ ਵਿਰੁੱਧ ਪ੍ਰਚਾਰ ਕੀਤਾ ਉੱਥੇ ਫਰੀਦਕੋਟ, ਹੁਣ ਜਿਹੜਾ ਇਹਨਾਂ ਨੇ ਮੱਥੇ ਤੇ ਦਾਗ ਲਵਾ ਲਿਆ ਜਿੰਨੇ ਵੀ ਕਲਾਕਾਰ ਆ ਜੀ, ਹੁਣ ਜੇ ਨਾਂ ਲਊਂਗਾ ਗਿਣਤੀ ਮੁੱਕ ਜੂ ਕਿੰਨੇ ਕਲਾਕਾਰ ਆਏ ਆ। ਮੈਂ ਕਹਿਣਾ ਪੀੜ੍ਹੀਆਂ ਤੱਕ ਇਹ ਦਾਗ ਨਹੀਂ ਲਹਿਣਾ, ਇਹਨਾਂ ਦੀਆਂ ਪੀੜ੍ਹੀਆਂ ਲਾਹਨਤਾਂ ਪਾਉਣਗੀਆਂ ਵੀ ਤੁਸੀਂ ਬੇਅੰਤ ਸਿੰਘ ਦੇ ਸੁਪੁੱਤਰ ਦੇ ਵਿਰੁੱਧ ਪ੍ਰਚਾਰ ਕੀਤਾ ਸੀ, ਬਾਪੂ ਤੈਨੂੰ ਸ਼ਰਮ ਨਹੀਂ ਆਈ। ਮੈਨੂੰ ਹੁਣ ਖਿੱਝ ਚੜ੍ਹਦੀ ਆ ਵੀ ਕੋਈ ਬਿਨਾਂ ਮਤਲਬ ਤੋਂ ਮੇਰੇ ਬਾਰੇ ਬਕਵਾਸ ਕਰੀ ਜਾਂਦਾ, ਮੈਂ ਕਿਵੇਂ ਸੁਣ ਲੂੰਗਾ ਜੀ? ਜੇ ਕੋਈ ਮੇਰੇ ਬਾਰ-ਬਾਰ ਉਂਗਲ ਕਰੂ, ਮੈਂ ਉਂਗਲ ਤੋੜ ਨਾ ਦੂੰ। ਹੁਣ ਮੈਂ ਲੀਡਰ ਥੋੜ੍ਹੀ ਆ ਵੀ ਜੇ ਕਦੇ ਚਾਰ ਪੈਸੇ ਖਾ ਗਿਆ, ਬੇਦਾਗ ਆ ਜੀ। ਕਿਹੜਾ ਆਪਣੇ ਵੱਲ ਝਾਕ ਜੂਗਾ, ਕਿਹੜਾ ਉਂਗਲ ਕਰ ਜੂ, ਦੱਸੋ? ਹੁਣ ਗੁੱਸਾ ਨਹੀਂ ਚੜੂ? ਹਾਂ, ਜੇ ਕੱਲ੍ਹ ਨੂੰ ਨੀਵੇਂ ਕਿਸੇ ਗੱਲੋਂ ਕਾਣੇ ਹੋਵਾਂਗੇ, ਉਹਦੇ ਨੀਵੀਂ ਪਾ ਲਾਂਗੇ, ਕਿਉਂਕਿ ਬੇਸ਼ਰਮਾਂ ਦਾ ਨੀਵੀਂ ਪਾ ਕੇ ਸਰ ਜਾਂਦਾ ਜੀ। ਅੱਜ ਕਿਸੇ ਗੱਲੋਂ ਕਾਣੇ ਨਹੀਂ, ਤਾਂ ਕਰਕੇ ਆਪਾਂ ਜਵਾਬ ਦੇਈਦਾਗਾ ਤੇ ਰੱਬ ਕਾਣੇ ਕਰਾਵੇ ਬਿਨਾਂ ਜੀ। ਮੈਂ ਤਾਂ ਇੱਥੇ ਟੈਂਕੀ ਤੇ ਚੜ੍ਹੀ ਹੋਈ ਸੀ ਕੁੜੀ ਜੀ ਸੰਗਰੂਰ, ਉਹਨੂੰ ਇਹਨਾਂ ਨੇ ਲਾਹਿਆ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਨੇ ਵੀ ਤੂੰ ਸਾਡੀ ਭੈਣ ਆ, ਅੱਜ ਤੋਂ ਬਾਅਦ ਵੀ ਤੈਨੂੰ ਅਸੀਂ ਨੌਕਰੀ ਦੇਵਾਂਗੇ, ਟੈਂਕੀ ਤੋਂ ਥੱਲੇ ਉਤਰ ਆ। ਮੂੰਹ ਬੋਲੀ ਭੈਣ ਬਣਾਈ ਇਹਨਾਂ ਨੇ, ਉਹ ਅੱਜ ਵੀ ਦਰ ਦਰ ਦੀਆਂ ਠੋਕਰਾਂ ਕੇਕ ਖਾਈ ਜਾਂਦੀ ਹੈ। ਕੱਚੇ ਅਧਿਆਪਕ ਜੇ ਪੱਕੇ ਹੋਏ ਆ ਜੀ, ਸੋਸ਼ਲ ਮੀਡੀਆ ਤੇ ਹੋਏ ਆ। 43,000 ਜੇ ਨੌਕਰੀ ਮਿਲੀ ਆ, ਸੋਸ਼ਲ ਮੀਡੀਆ ਤੇ ਮਿਲੀ ਆ। 1000 ਰੁਪਈਆ ਜੇ ਬੀਬੀਆਂ ਦੇ ਅਕਾਊਂਟਾਂ ਦੇ ਵਿੱਚ ਆਇਆ, ਸੋਸ਼ਲ ਮੀਡੀਆ ਤੇ ਆਇਆ। ਤੇ ਦੂਜੇ ਪਾਸੇ ਕਹਿੰਦੇ ਆ, ਕਹਿੰਦੇ ਹੁਣ ਸਾਨੂੰ ਆ 13 ਹੱਥ ਦਓ, ਕਹਿੰਦੇ ਬਸ ਮੂਹਰੇ ਕਹਿੰਦੇ ਤੁਹਾਨੂੰ ਐਮਪੀ ਦੀਆਂ ਚੋਣਾਂ ਤੋਂ ਬਾਅਦ 1000 ਰੁਪਈਆ ਮਿਲ, ਜਿਹੜਾ ਹੁਣ ਤੱਕ ਨਹੀਂ ਆਇਆ ਜੀ। ਤੁਸੀਂ ਦੱਸੋ ਅੱਗੇ ਹੁਣ ਦੇ ਦੇਣਗੇ? ਤੇ 2500, 3000 ਪੈਨਸ਼ਨ ਹਜੇ ਤੱਕ ਨਹੀਂ ਮਿਲੀ। ਮੈਨੂੰ ਲੱਗਦਾ ਵਾਅਦਾ ਕਿਹੜਾ ਪੂਰਾ ਕੀਤਾ ਜੀ ਸਮੇਂ ਦੀ।
ਤੁਹਾਡੀ ਨਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਪਾਸੇ ਤੁਸੀਂ ਝਾੜੂ ਫੜਿਆ, ਇੱਕ ਕਿਰਪਾਨ ਫੜੀ ਹੈ ਨਾ, ਤੇ ਥੱਲੇ ਲੋਕ ਕਮੈਂਟ ਕਰ ਰਹੇ ਵੀ ਜੇ ਕਿਸੇ ਹੋਰ ਨੇ ਕੀਤਾ ਹੁੰਦਾ ਨਾ ਤੇ ਇਹਨਾਂ ਨੇ ਆਪ ਹੀ ਰੌਲਾ ਪਾਉਣਾ ਸੀ, ਬਾਈ ਦੀਪ ਸਿੱਧੂ ਦੀ ਰੀਸ ਕਰਤੀ ਜੀ, ਉਹ ਹੋ ਗਿਆ ਜੀ, ਜੇ ਹੋ ਗਿਆ ਜੀ, ਸਾਡੇ ਸ਼ਹੀਦਾਂ ਦੀ ਰੀਸ ਕਰ ਰਹੇ। ਥੱਲੇ ਲੋਕ ਕਮੈਂਟਾਂ 'ਚ ਇਹ ਗੱਲਾਂ ਲਿਖ ਰਹੇ ਸੀ, ਤੇ ਉਹ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹਨੂੰ ਰੀਸ ਕਰਨਾ ਨਹੀਂ ਕਹਿੰਦੇ ਜੀ, ਇਹਨੂੰ ਆਪਦੇ ਸ਼ਹੀਦਾਂ ਦੀ ਸੋਚ ਦੇ ਉੱਪਰ ਚੱਲਣਾ ਕਹਿੰਦੇ ਆ। ਬਾਕੀ ਜਿਹੜੇ ਕਹਿੰਦੇ ਆ ਰੀਸ ਕਰਦੇ ਆ, ਹਾਂ ਕਰਦੇ ਆ, ਆਪਦੇ ਸ਼ਹੀਦਾਂ ਦੀ ਰੀਸ ਕਰਦੇ ਆ ਜੀ। ਹੋਰ ਇਹਨਾਂ ਨਚਾਰਾਂ ਦੀ ਕਰਾਂਗੇ? ਹੋਰ ਅਸੀਂ ਪੰਥ ਦੇ ਨਾਲ ਭਿੜਾਂਗੇ। ਹੁਣ ਪੰਥਕ ਲਹਿਰ ਚੱਲੀ ਆ, ਫਰੀਦਕੋਟ ਸੀਟ ਲਾ ਲਓ, ਇੱਥੇ ਤੁਸੀਂ ਸੰਗਰੂਰ ਲਾ ਲਓ। ਮੈਂ ਕਹਿੰਦਾ ਜਿਹੜੀ ਇਹ ਲਹਿਰ ਆ, ਇਹ ਟੁੱਟਣੀ ਨਹੀਂ ਚਾਹੀਦੀ। ਜਿਹੜੇ ਪੰਥਕ ਬੰਦੇ ਆ, ਉਹਨਾਂ ਨੂੰ ਜ਼ਰੂਰ ਤੁਸੀਂ ਪਾਰਲੀਮੈਂਟ ਦੀਆਂ ਪੌੜੀਆਂ ਚਾੜ੍ਹੋ।
ਇੱਕ ਵੀਡੀਓ ਦਾ ਜ਼ਿਕਰ ਭਗਵੰਤ ਮਾਨ ਸਾਹਿਬ ਨੇ ਆਪਣੀ ਸਟੇਜ ਤੋਂ ਵੀ ਕੀਤਾ। ਇੱਕ ਬਜ਼ੁਰਗ ਬਾਬਾ ਝੰਡੀਆਂ ਮੰਗ ਰਿਹਾ ਆਮ ਆਦਮੀ ਪਾਰਟੀ ਦੀਆਂ। ਉਹ ਆਪਣੇ ਮੂੰਹੋਂ ਕਹਿ ਰਿਹਾ ਯਾਰ ਵੀ ਮੈਨੂੰ ਮੇਰੇ ਪਰਿਵਾਰ ਦੇ ਵਿੱਚ 6 ਨੌਕਰੀਆਂ ਮਿਲ ਗਈਆਂ, ਮੈਂ ਦਿਹਾੜੀ ਕਰਦਾ ਤੇ ਬਿਨਾਂ ਪੈਸੇ ਤੋਂ 6 ਨੌਕਰੀਆਂ ਮਿਲੀਆਂ, ਮੈਂ ਤਾਂ ਆਮ ਆਦਮੀ ਪਾਰਟੀ ਦਾ ਪ੍ਰਚਾਰ। ਫਿਰ ਕਿਤੇ ਨਾ ਕਿਤੇ ਲੱਗ ਤੇ ਰਿਹਾ ਨਾ ਵੀ ਗਰਾਊਂਡ ਤੇ ਕੰਮ ਹੋਏ ਆ ਤੇ ਅਗਲਾ ਕਹਿ ਰਿਹਾ।
ਤੇ ਹੁਣ ਸੋਸ਼ਲ ਮੀਡੀਆ ਦੀ ਸਰਕਾਰ ਆ, ਹੁਣ ਸੋਸ਼ਲ ਮੀਡੀਆ ਤੇ ਤਾਂ ਬੁਲਾਉਣਾ ਹੀ ਆ ਜੀ। ਠੀਕ ਹੈ, ਜੇ ਬੰਦੇ ਆਪਣੇ ਅੱਜ ਦੇ ਟਾਈਮ ਦੇ ਵਿੱਚ 7000 ਰੁਪਇਆ ਲੈ ਕੇ ਰੇਕੀ ਕਰਕੇ ਮੂਸੇ ਵਾਲਾ ਮਰਵਾ ਸਕਦੇ ਆ ਤਾਂ ਦੇਣਾ ਹੀ ਬਿਆਨ। ਇਹ ਬਿਆਨ ਤਾਂ ਮੈਨੂੰ ਲੱਗਦਾ 250 ਰੁਪਏ ਪਿੱਛੇ ਵੀ ਦੇ ਦੇਣਗੇ।
ਇਹਨਾਂ ਤੋਂ ਮੈਂ ਹੀ ਨਹੀਂ ਲੋਟ ਆਉਂਦਾ ਜੀ। ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਕੀ ਰੋਕਣਗੇ? ਇਹਨਾਂ ਸਾਹਮਣੇ ਤਾਂ ਇਹਨਾਂ ਦੀ ਊਂ ਨਹੀਂ ਜ਼ਬਾਨ ਖੁੱਲ੍ਹਦੀ। ਦੇਖੋ, ਇਹਨਾਂ ਕੋਲ ਹੁਣ ਰਾਸਤਾ ਬਚਿਆ ਵੀ ਕੋਈ ਦਾਗ ਤਾਂ ਹੈ ਨਹੀਂ ਮਾਨ ਸਾਹਿਬ ਦੇ ਮੱਥੇ ਤੇ, ਵੀ ਨਾਲ ਪ੍ਰਚਾਰ ਕਰਦਾ ਰਫਤਾਰ, ਵੀ ਇਹਨਾਂ ਨੂੰ ਤਾਂ ਬੋਲ ਨਹੀਂ ਸਕਦੇ, ਲੱਤਾਂ ਕੰਬਦੀਆਂ ਨੇ ਪੂਰੀਆਂ, ਵੀ ਨਾ ਕੋਈ ਦਾਗ ਆ ਮੱਥੇ ਤੇ, ਵੀ ਇਹਨੂੰ ਘੇਰੋ।
ਜੀ। ਰਫਤਾਰ ਨੂੰ।
ਹਾਂ, ਰਫਤਾਰ ਨੂੰ ਘੇਰੋ, ਘਿਰਦਾ ਰਫਤਾਰ ਵੀ ਨਹੀਂ। ਤੇ ਤੀਲਾ ਤੀਲਾ ਆਪਾਂ ਕਰਕੇ ਛੱਡਣਾ ਜੀ, ਜਿਹੜਾ ਕੁਛ ਮਰਜ਼ੀ ਇਹ ਸੋਚੀ ਜਾਣ, ਕਹੀ ਜਾਣ, ਲੋਕਾਂ ਨੂੰ ਸਭ ਪਤਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤੇ ਅਕਸਰ ਇੱਕ ਛੋਟੀ ਜਿਹੀ ਉਮਰ ਦਾ ਨੌਜਵਾਨ ਰਫਤਾਰ ਸਿੰਘ, ਜੋ ਕਿ ਪੰਜਾਬ ਦੇ ਮੁੱਦਿਆਂ ਤੇ ਵੱਡੇ ਵੱਡੇ ਗੱਲਾਂ ਕਰਦਾ ਤੁਹਾਨੂੰ ਨਜ਼ਰ ਆਉਂਦਾ ਹੈ। ਅੱਜ ਕੱਲ੍ਹ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਪ੍ਰਚਾਰ ਦੇ ਵਿੱਚ ਰੁੱਝਿਆ ਹੋਇਆ ਸਾਡੇ ਨਾਲ ਅੱਜ ਜੁੜ ਰਹੇ ਨੇ। ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਉਹਨਾਂ ਕੋਲੋਂ ਕਿ ਕਿਵੇਂ ਦਾ ਰਿਸਪੌਂਸ ਮਿਲ ਰਿਹਾ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਕੱਲ੍ਹ ਮਾਨ ਸਾਹਿਬ ਦੇ ਨਾਲ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ?
ਰਿਸਪੌਂਸ ਬਹੁਤ ਵਧੀਆ ਜੀ। ਜਦੋਂ ਪਿੰਡਾਂ ਦੇ ਵਿੱਚ ਜਾਈਦਾ, ਲੋਕ ਆਪ ਮੁਹਾਰੇ ਇਕੱਠੇ ਹੁੰਦੇ ਆ, ਜਿਵੇਂ ਮਾਨ ਸਾਹਿਬ ਨੂੰ ਇੰਨਾ ਸਤਿਕਾਰ ਕਰਦੇ ਆ, ਆਪ ਮੁਹਾਰੇ ਲੋਕਾਂ ਦਾ ਇਕੱਠ ਹੁੰਦਾ। ਜੇ ਆਪਾਂ ਦੇਖੀਏ ਦੂਜੇ ਪਾਸੇ ਵਿਰੋਧੀ ਪਾਰਟੀਆਂ ਦਾ ਜ਼ੋਰ ਲੱਗਿਆ ਪਿਆ, ਮਸਾਂ ਉਹਨਾਂ ਨਾਲ 10 ਬੰਦੇ ਤੁਰਦੇ ਆ ਜੀ। ਬਾਕੀ ਤੁਹਾਨੂੰ ਅੱਜ ਦੇ ਰੋਡ ਸ਼ੋਅ ਦੇ ਵਿੱਚ ਪਤਾ ਲੱਗ ਜਾਣਾ ਵੀ ਕੀ ਮਾਹੌਲ ਆ, ਕੀ ਨਹੀਂ। ਜਿਵੇਂ ਹਰ ਪਿੰਡ ਦੇ ਵਿੱਚ ਜਦੋਂ ਅਸੀਂ ਜਾਂਦੇ ਆ ਨਾ, ਲੋਕ ਆਪ ਮੁਹਾਰੇ ਇਹ ਗੱਲ ਕਹਿੰਦੇ ਆ, ਕਹਿੰਦੇ ਵੀ ਐਤਕੀ ਮਾਨ ਸਾਹਿਬ ਨੂੰ ਅਸੀਂ ਪਾਰਲੀਮੈਂਟ ਦੀਆਂ ਪੌੜੀਆਂ ਚਾੜ੍ਹਨਾ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈਗਾ। ਮੈਨੂੰ ਲੱਗਦਾ ਮਾਨ ਸਾਹਿਬ ਐਤਕੀ ਆਪਦਾ ਜਿਹੜਾ ਪਿਛਲਾ ਰਿਕਾਰਡ ਆ ਜੀ, ਉਹ ਵੀ ਤੋੜਨਗੇ।
ਲੱਗਦਾ ਨਹੀਂ ਵੀ ਭਗਵੰਤ ਮਾਨ ਸਾਹਿਬ ਦੀ ਰਾਜਧਾਨੀ ਹੈ ਸੰਗਰੂਰ ਤੇ ਇੱਥੋਂ ਅਗਲਿਆਂ ਨੇ ਸੀਐਮ ਦਿੱਤਾ, ਮੁਸ਼ਕਲਾਂ ਤਾਂ ਨਹੀਂ ਕਿਸੇ ਤਰੀਕੇ ਦੀਆਂ ਆ ਰਹੀਆਂ?
ਮੁਸ਼ਕਲ ਕਾਹਦੀ ਆਊਗੀ ਜੀ? ਮੁਸ਼ਕਲ ਤਾਂ ਜਿਮਨੀ ਚੋਣ ਵੇਲੇ ਨਹੀਂ ਆਈ। ਉਦੋਂ ਵੀ ਤਾਂ ਸਰਕਾਰ ਬਣੀ ਹੋਈ ਸੀ, ਉਦੋਂ ਵੀ ਲੋਕਾਂ ਨੇ ਤਖਤਾ ਪਲਟ ਹੀ ਦਿੱਤਾ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਬਣਾਇਆ। ਤੇ ਹੁਣ 1.5 ਸਾਲ ਦੇ ਵਿੱਚ ਇਹਨਾਂ ਦੀ ਕਾਰਗੁਜ਼ਾਰੀ ਨੂੰ ਦੇਖ ਕੇ ਕਿੰਨਾ ਕੁਛ ਇਹਨਾਂ ਨੇ ਕੀਤਾ ਗਾ, ਜੋ ਆਹ ਤਾਰਾਂ ਨੇ ਬਾਹਰ ਆਪਣੇ ਲਮਕਦੀਆਂ ਨੇ, ਫਲੈਕਚੁਏਟ ਹੁੰਦੀਆਂ ਨੇ, ਉਹਨਾਂ ਦੇ ਲਈ ਇਹਨਾਂ ਨੇ ਮਤਲਬ ਗ੍ਰਾਂਟ ਇਸ਼ੂ ਕਰਾਈ ਆ ਵੀ ਉਹ ਵੀ ਸਾਰੀਆਂ ਮਤਲਬ ਨਵੇਂ ਸਿਰੋਂ ਪਾਈਆਂ ਜਾਣਗੀਆਂ। ਹੋਰ ਟੈਂਕੀਆਂ ਵਗੈਰਾ ਪਿੰਡਾਂ ਦੇ ਵਿੱਚ ਲਾਈਆਂ ਨੇ। ਹੋਰ ਜੇ ਆਪਾਂ ਦੇਖੀਏ ਬਹੁਤ 1.5 ਸਾਲ ਦੇ ਵਿੱਚ ਜਿੰਨਾ ਬੰਦਾ ਕਰ ਸਕਦਾ ਉਨਾ ਇਹਨਾਂ ਨੇ ਵਿਕਾਸ ਕੀਤਾ। ਉਹਨੂੰ ਦੇਖਦੇ ਹੋਏ ਲੋਕੀ ਕਹਿੰਦੇ ਵੀ ਸਾਨੂੰ ਤਾਂ ਕਹਿੰਦੇ ਇਹੋ ਜਿਹਾ ਐਮਪੀ ਚਾਹੀਦਾ ਗਾ ਜਿਹੜਾ ਸਾਡੀ ਗੱਲ ਕਰੇ, ਘੱਟ ਗਿਣਤੀ ਕੌਮ ਦੀ ਗੱਲ ਕਰੇ, ਕਿਉਂਕਿ ਇੱਥੇ ਮਲੇਰਕੋਟਲਾ ਵੀ ਇਹਨਾਂ ਨਹੀਂ ਪੈਂਦਾ ਜੀ। ਤੇ ਮੁਸਲਮਾਨ ਭਰਾਵਾਂ ਦੀ ਗੱਲ ਕੌਣ ਕਰਦਾ? ਮਾਨ ਸਾਹਿਬ ਹੀ ਕਰਦੇ ਆ। ਮਲੇਰਕੋਟਲਾ ਇਸੇ ਕਰਕੇ ਪਿੱਠ ਦੇ ਉੱਪਰ ਖੜਾ, ਕਹਿੰਦੇ ਵੀ ਸਾਡੀ ਘੱਟ ਗਿਣਤੀ ਦੀ ਗੱਲ ਇਹਨਾਂ ਤੋਂ ਬਿਨਾਂ ਕਰਦਾ ਹੀ ਕੋਈ ਨਹੀਂ।
ਬਿਲਕੁਲ।
ਤੇ ਸਾਡੀ ਜਿਹੜੀ ਸਿੱਖ ਕੌਮ ਆ, ਕਹਿੰਦੇ ਸਿੱਧੂ ਮੂਸੇ ਵਾਲੇ ਦੇ ਲਈ ਇਹਨਾਂ ਨੇ ਪਾਰਲੀਮੈਂਟ 'ਚ ਆਵਾਜ਼ ਬੁਲੰਦ ਕੀਤੀ, ਦੀਪ ਸਿੱਧੂ ਲਈ ਇਹਨਾਂ ਨੇ ਕੀਤੀ, ਅਵਤਾਰ ਸਿੰਘ ਖੰਡੇ ਲਈ ਇਹਨਾਂ ਨੇ ਕੀਤੀ, ਹਰਦੀਪ ਸਿੰਘ ਨਿੱਜਰ ਲਈ ਇਹਨਾਂ ਨੇ ਕੀਤੀ। ਤੇ ਹਰਦੀਪ ਸਿੰਘ ਨਿੱਜਰ ਦੇ ਲਈ ਜਦੋਂ ਇਹਨਾਂ ਨੇ ਆਵਾਜ਼ ਬੁਲੰਦ ਕੀਤੀ, ਉੱਧਰਲੀ ਜਿਹੜੀ ਸਰਕਾਰ ਆ ਉਹਨਾਂ ਨੇ ਵੀ ਕਿਹਾ, ਕਹਿੰਦੇ ਵੀ ਭਾਈ ਇਹਨਾਂ ਦਾ ਜੋ ਕਤਲ ਹੋਇਆਗਾ ਵੀ ਇਹ ਤੇ ਜਾਂਚ ਕੀਤੀ ਜਾਊਗੀ। ਮਤਲਬ ਜਿਹੜਾ ਬੰਦਾ ਠੋਕ ਕੇ ਘੱਟ ਗਿਣਤੀ ਦੀ ਗੱਲ ਕਰਦਾ, ਵਿਕਾਸ ਨੂੰ ਲੈ ਕੇ ਚੱਲਦਾ ਗਾ, ਉਹਨੂੰ ਤਾਂ ਫਿਰ ਜੀ ਲੋਕ ਆਪ ਮੁਹਾਰਾ ਹੀ ਵੋਟਾਂ ਪਾਉਂਦੇ ਆ।
ਪਰ ਤੁਸੀਂ ਜਿਸ ਤਰ੍ਹਾਂ ਹੁਣ ਗੱਲ ਕੀਤੀ, ਮਾਨ ਸਾਹਿਬ ਨੇ ਹਰ ਬੰਦੇ ਦੀ ਗੱਲ ਕੀਤੀ ਆ, ਹੁਣ ਫਰੀਦਕੋਟ ਤੋਂ ਇੱਕ ਆਵਾਜ਼ ਉੱਠੀ ਭਾਈ ਸਰਬਜੀਤ ਸਿੰਘ।
ਹਾਂਜੀ।
ਕੁਝ ਲੋਕ ਨਾ ਇਹ ਗੱਲਾਂ ਕਰ ਰਹੇ ਵੀ ਮਾਨ ਸਾਹਿਬ ਨੂੰ ਆਪਣਾ ਬੰਦਾ ਨਹੀਂ ਉੱਥੇ ਉਤਾਰਨਾ ਚਾਹੀਦਾ, ਜੇ ਉੱਥੇ ਖਡੂਰ ਸਾਹਿਬ ਹਲਕੇ ਦੇ ਵਿੱਚ ਭਾਈ ਅੰਮ੍ਰਿਤਪਾਲ ਵਾਸਤੇ ਆਪਣੀ ਸੀਟ ਛੱਡੀ ਸੀ ਤੇ ਉੱਥੇ ਕਿਉਂ ਨਹੀਂ, ਫਰੀਦਕੋਟ ਦੇ ਵਿੱਚ ਭਾਈ ਸਰਬਜੀਤ ਵਾਸਤੇ ਸੀਟ ਕਿਉਂ ਨਹੀਂ ਛੱਡ ਸਕੇ?
ਫਰੀਦਕੋਟ ਦੇ ਵਿੱਚ ਗੱਲ ਇਹ ਆ ਜੀ, ਇਹ ਹੁਣ ਮਾਨ ਸਾਹਿਬ ਜਾਂ ਉਹਨਾਂ ਦੀ ਪਾਰਟੀ ਨੂੰ ਪਤਾ ਹੋਊਗਾ ਵੀ ਕੀ ਸਿਸਟਮ ਹੈ ਕੀ ਨਹੀਂ। ਇੱਕ ਤਾਂ ਆਪਾਂ ਮੈਂ ਹੁਣ ਕਈ ਵਾਰ ਮੈਨੂੰ ਰਿਪੋਰਟਰ ਪੁੱਛ ਲੈਂਦੇ ਆ ਵੀ ਬਾਪੂ ਬਲਕੌਰ ਸਿੰਘ ਉੱਧਰ ਜੁੜੇ ਹੋਏ ਆ ਵੀ ਕਾਂਗਰਸ 'ਚ, ਉਹਨਾਂ ਦੇ ਬਾਰੇ ਦੱਸੋ। ਦੇਖੋ ਜੀ, ਆਪਣੀ ਉਮਰ ਬਹੁਤ ਛੋਟੀ ਆ, ਉਹਨਾਂ ਦੀਆਂ ਹੁਣ ਉਹਨਾਂ ਨੇ ਪੁੱਤ ਗਵਾਇਆ ਗਾ, ਨਾ ਤਾਂ ਆਪਾਂ ਬਿਆਨਬਾਜ਼ੀ ਕਰਦੇ ਸੋਹਣੇ ਲੱਗਦੇ ਆ। ਦੂਜੇ ਪਾਸੇ ਸਰਬਜੀਤ ਸਿੰਘ ਆ ਜੀ, ਠੀਕ ਹੈ, ਤੇ ਇੱਧਰ ਮਾਨ ਸਾਹਿਬ। ਦੇਖੋ ਹੁਣ ਇਹਨਾਂ ਦੇ ਬਾਰੇ ਮਾਨ ਸਾਹਿਬ ਹੀ ਬਿਆਨ ਦੇ ਸਕਦੇ ਆ ਜੀ, ਆਪਾਂ ਕੌਣ ਹੁੰਨੇ ਆ? ਉਹਨਾਂ ਦੀ ਹੁਣ ਪਰਿਵਾਰ ਦੀ ਸ਼ਹਾਦਤ ਆ ਜੀ ਸਰਬਜੀਤ ਸਿੰਘ ਜੀ ਦੀ। ਜੇ ਆਪਾਂ ਉਹਨਾਂ ਦੇ ਖਿਲਾਫ ਮੈਂ ਇੱਕ ਅੱਧਾ ਸ਼ਬਦ ਬੋਲਦਾ, ਮੈਂ ਤਾਂ ਕਹਿਣਾ ਆਪਣੀ ਔਕਾਤ ਹੀ ਹੈ ਨਹੀਂ ਜੀ ਹਜੇ ਇੰਨੀ ਵੀ ਆਪਾਂ ਬੋਲੀਏ ਜਾਂ ਇਹੋ ਜਿਹੀ ਬਿਆਨਬਾਜ਼ੀ ਕਰੀਏ। ਹਾਂ, ਆਪਾਂ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ ਖੁੱਲ੍ਹ ਕੇ ਬੋਲ ਸਕਦੇ ਹਾਂ, ਪਰ ਇਹੋ ਜਿਹੇ ਜਿਨ੍ਹਾਂ ਨੇ ਆਪਦਾ ਪਰਿਵਾਰ ਵਾਰਤਾ, ਸਾਡੀ ਸਿੱਖ ਕੌਮ ਦੀ ਜਿਹੜੀ ਲਈ ਹੋਈ ਪੱਗ ਆ ਉਹਨੂੰ ਦੁਬਾਰਾ ਸਿਰ ਤੇ ਰੱਖਿਆ, ਉਹਨਾਂ ਦੇ ਖਿਲਾਫ ਜੇ ਮੈਂ ਕੋਈ ਬਿਆਨਬਾਜ਼ੀ ਕਰਾਂ, ਮੈਨੂੰ ਲੱਗਦਾ ਜੀ ਵੀ ਆਪਾਂ ਨੂੰ ਸ਼ੋਭਾ ਨਹੀਂ ਦਿੰਦਾ। ਤੇ ਦੂਜੇ ਪਾਸੇ
ਨਹੀਂ ਨਹੀਂ, ਮੇਰਾ ਸਵਾਲ ਸ਼ਾਇਦ ਤੁਸੀਂ ਨਹੀਂ ਸਮਝੇ। ਮੈਂ ਇਹ ਕਹਿ ਰਿਹਾ ਵੀ ਕਿ ਲੱਗਦਾ ਨਹੀਂ ਵੀ ਮਾਨ ਸਾਹਿਬ ਨੂੰ ਉੱਥੇ ਵੀ ਸਪੋਰਟ ਕਰਨੀ ਚਾਹੀਦੀ ਸੀ ਉਹਦੀ? ਸਵਾਲ ਇਹ ਸੀਗਾ।
ਦੇਖੋ ਜੀ, ਗੱਲ ਇਹ ਆ, ਕੈਂਡੀਡੇਟ ਨਾ ਪਹਿਲਾਂ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਸੀ ਜਿੱਥੋਂ ਤੱਕ ਮੈਨੂੰ ਲੱਗਦਾ ਜੀ ਇਹਨਾਂ ਦੀ ਪਾਰਟੀ ਦੇ ਵੱਲੋਂ, ਤੇ ਸਰਬਜੀਤ ਸਿੰਘ ਬਾਈ ਜੀ ਆ ਜਿਹੜੇ ਉਹ ਬਾਅਦ ਦੇ ਵਿੱਚ ਜਿਹੜੇ ਉੱਥੋਂ ਹੋਏ ਸੀ, ਖੜੇ ਹੋਏ ਸੀ। ਸੋ ਜੇ ਮੈਨੂੰ ਲੱਗਦਾ ਪਹਿਲਾਂ ਇਹਨਾਂ ਦੀ ਗੱਲਬਾਤ ਹੋਈ ਹੁੰਦੀ ਤਾਂ ਸ਼ਾਇਦ ਹੋ ਸਕਦਾ ਵੀ ਇਹ ਕੈਂਡੀਡੇਟ ਨਾ ਖੜਾ ਕਰਦੇ, ਜਾਂ ਪਹਿਲਾਂ ਉਹਨਾਂ ਨੇ ਜੇ ਗੱਲਬਾਤ ਕੀਤੀ ਹੁੰਦੀ ਇੱਧਰ ਵੀ ਭਾਈ ਇੱਧਰੋਂ ਅਸੀਂ ਵੀ ਆਪਦਾ ਉਹ ਵੀ ਚੋਣ ਲੜਨ ਜਾ ਰਹੇ ਆ। ਸੋ ਇਸ ਕਰਕੇ ਬਾਕੀ ਇੱਕ ਗੱਲ ਆ ਜੀ, ਦੂਜੇ ਪਾਸਿਓਂ ਅੰਮ੍ਰਿਤਪਾਲ ਸਿੰਘ ਜੀ ਖੜੇ ਆ ਖਡੂਰ ਸਾਹਿਬ ਤੋਂ, ਉੱਥੋਂ ਵੀ ਇਹਨਾਂ ਨੇ ਆਪਦਾ ਕੈਂਡੀਡੇਟ ਵਾਪਸ ਲਿਆ। ਉਹ ਬਹੁਤ ਵੱਡੀ ਗੱਲ ਆ। ਮੈਨੂੰ ਲੱਗਦਾ ਵਿਰੋਧੀ ਧਿਰ ਦੀਆਂ ਜੋ ਪਾਰਟੀਆਂ ਨੇ ਉਹਨਾਂ ਨੇ ਕਿਸੇ ਪਾਸਿਓਂ ਵੀ ਆਪਦਾ ਕੈਂਡੀਡੇਟ ਵਾਪਸ ਨਹੀਂ ਲਿਆ। ਅਕਾਲੀ ਦਲ ਆ ਜਿਹੜੀ ਤੇ ਬਾਦਲ ਦਲ ਹੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਅਕਾਲੀ ਸ਼ਬਦ ਬਹੁਤ ਸਤਿਕਾਰਯੋਗ ਆ, ਅਕਾਲ ਪੁਰਖ ਦੇ ਨਾਮ ਨੂੰ ਸੁਸ਼ੋਭਿਤ ਆ ਅਕਾਲੀ। ਪਰ ਜਿਹੜਾ ਬਾਦਲ ਦਲ ਆ ਉਹਨਾਂ ਨੇ ਦੇਖੋ ਸਿਰਫ ਆ ਬਠਿੰਡੇ ਵਾਲੀ ਚੋਣ ਹੀ ਲੜ ਰਹੇ ਆ ਜਾਂ ਵਿਰਸਾ ਸਿੰਘ ਵਲਟੋਹਾ। ਉਧਰ ਮੈਨੂੰ ਲੱਗਦਾ ਅਕਾਲੀ ਦਲ ਨੂੰ ਵੀ ਚਾਹੀਦਾ ਸੀ, ਬਾਦਲ ਦਲ ਨੂੰ ਵੀ ਉਧਰ ਵਿਰਸਾ ਸਿੰਘ ਵਲਟੋਹਾ ਨੂੰ ਜੇ ਪਿੱਛੇ ਖਿੱਚ ਲੈਂਦੇ, ਮਾੜਾ ਮੋਟਾ ਪਾਰਟੀ ਹੋਰ ਸਟੈਂਡ ਕਰ ਜਾਂਦੀ ਜੀ। ਜੋ ਅੱਜ ਉਹਨਾਂ ਤੇ ਕਲੰਕ ਲੱਗੇ ਆ ਵੀ ਸ਼ਾਇਦ ਧੋਤੇ ਜਾਂਦੇ, ਵੀ ਪੰਥ ਦੇ ਨਾਲ ਖੜ੍ਹ ਕੇ, ਪੰਥਕ ਪਾਰਟੀ ਆ, ਉਹਨਾਂ ਨੂੰ ਪਹਿਲ ਕਰਨੀ ਚਾਹੀਦੀ ਸੀ ਉੱਧਰੋਂ ਵੀ।
ਥੋੜ੍ਹਾ ਜਿਹਾ ਰਫਤਾਰ ਸਿੰਘ ਬਾਰੇ ਵੀ ਜਾਣੀਏ ਯਾਰ, ਕਿਉਂਕਿ ਰਫਤਾਰ ਸਿੰਘ ਨੂੰ ਲੋਕੀ ਫੇਸਬੁੱਕ ਤੇ ਤਾਂ ਜਾਣਦੇ ਵੀ ਰਫਤਾਰ ਸਿੰਘ ਆਇਆ, ਪੰਜਾਬ ਦੇ ਮੁੱਦਿਆਂ ਤੇ ਬੋਲਦਾ ਹੈ, ਸਰਕਾਰ ਦੇ ਵਿਰੁੱਧ ਗੱਲ ਚੁੱਕਦਾ ਹੈ, ਹਨਾ, ਕਿਸਾਨੀ ਅੰਦੋਲਨ 'ਚ ਵੀ ਯੋਗਦਾਨ ਦਿੱਤਾ। ਪਰ ਰਫਤਾਰ ਸਿੰਘ ਕਿੱਥੋਂ ਆਇਆ ਇੰਨੀ ਛੋਟੀ ਉਮਰ ਦੇ ਵਿੱਚ? ਰਫਤਾਰ ਸਿੰਘ ਨੂੰ ਤੇ ਚਾਹੀਦਾ ਸੀ ਅੱਜ ਸੰਘਰਸ਼ ਕਰ ਰਿਹਾ ਹੁੰਦਾ ਜਾਂ ਨੌਕਰੀ ਲੱਭਣ ਵਾਸਤੇ ਜਾਂ ਪੜ੍ਹਾਈ ਤੇ ਜ਼ੋਰ ਦੇ ਰਿਹਾ ਹੁੰਦਾ, ਕਿਉਂਕਿ ਮੈਨੂੰ ਲੱਗ ਰਿਹਾ ਵੀ 22-23 ਸਾਲ ਉਮਰ ਹੋਣੀ ਮਸਾਂ ਹੀ ਤੁਹਾਡੀ, ਤੇ ਤੁਹਾਨੂੰ ਤੇ ਜਾਂ ਤੇ ਕਿਸੇ ਕਾਲਜ 'ਚ ਹੋਣਾ ਚਾਹੀਦਾ ਸੀ ਜਾਂ ਫਿਰ ਕਿਤੇ ਨੌਕਰੀ ਦੀ ਤਲਾਸ਼ ਦੇ ਵਿੱਚ ਹੋਣਾ ਸੀ, ਜੇ ਪੜ੍ਹਾਈ ਪੂਰੀ ਹੋ ਚੁੱਕੀ ਹੈ। ਤੇ ਰਫਤਾਰ ਸਿੰਘ ਪੰਜਾਬ ਦੇ ਮੁੱਦਿਆਂ ਤੇ ਵੀ ਬੋਲਦਾ, ਕਿੱਥੋਂ ਆਇਆ, ਕਿਉਂ ਮਨ ਚ ਆਈ ਵੀ ਸਾਨੂੰ ਇਹ ਬੋਲਣਾ ਚਾਹੀਦਾ?
ਦੇਖੋ ਜੀ, ਪੰਜਾਬ ਦੇ ਮੁੱਦਿਆਂ ਦੇ ਉੱਪਰ ਬਹੁਤ ਘੱਟ ਲੋਕ ਗੱਲ ਕਰਕੇ ਰਾਜੀ ਆ, ਕਿਉਂਕਿ ਅੱਜ ਕੱਲ੍ਹ ਹਰੇਕ ਦਾ ਰੁਝਾਨ ਇਹੀ ਬਣਿਆ ਹੋਇਆ ਵੀ ਆਪਾਂ ਬਾਹਰ ਨੂੰ ਚੱਲੀਏ। ਹੁਣ ਜੇ ਆਪਾਂ ਨਹੀਂ ਬੋਲਾਂਗੇ, ਹੋਰ ਬੋਲੂਗਾ ਕੌਣ? ਮੈਨੂੰ ਲੱਗਦਾ ਚੰਦ ਕੁ ਬੰਦੇ ਹੀ ਆ ਜੋ ਖੁੱਲ੍ਹ ਕੇ ਸਰਕਾਰ ਦੀਆਂ ਗਲਤ ਨੀਤੀਆਂ ਦਾ ਵਿਰੋਧ ਕਰਦੇ ਆ।
ਜੀ, ਜੀ।
ਹੁਣ ਦੇਖੋ ਜੀ, ਆਪਣੀ ਪੰਜਾਬੀ ਕੌਮ ਆ, ਤਰਾਸਦੀ ਇਸ ਗੱਲ ਦੀ ਆ, ਮੈਨੂੰ ਕਈ ਵਾਰ ਹੁੰਦਾ ਵੀ ਰਾਜ ਕਰਨ ਵਾਲੀ ਕੌਮ ਨੂੰ ਇਹਨਾਂ ਨੇ ਮੰਗਤੇ ਬਣਾ ਛੱਡਿਆ ਵੀ 1000 ਰੁਪਈਆ ਪਾ ਦਾਂਗੇ, ਕਿਲੋ ਆਟਾ ਦੇ ਦਾਂਗੇ, ਮੁਫ਼ਤ ਤੁਹਾਨੂੰ ਬੱਸਾਂ ਦੇ ਵਿੱਚ ਅਸੀਂ ਸਫ਼ਰ ਕਰਾਇਆ ਕਰਾਂਗੇ, ਤੁਹਾਨੂੰ ਤੀਰਥ ਯਾਤਰਾ ਤੇ ਲੈ ਕੇ ਜਾਵਾਂਗੇ, ਸ਼ਗਨ ਸਕੀਮ ਦੇਵਾਂਗੇ, ਸਾਨੂੰ ਵੋਟਾਂ ਪਾ ਦਿਓ। ਤੇ ਸਾਡੇ ਲੋਕ ਬਸ ਇਹਨਾਂ ਗੱਲਾਂ ਦੇ ਵਿੱਚ ਹੀ ਸਰਕਾਰਾਂ ਨੇ ਜਾਂ ਪਾਰਟੀਆਂ ਨੇ ਉਲਝਾਏ ਪਏ ਆ।
ਬਿਲਕੁਲ।
ਸਾਡੇ ਲੋਕ ਇਹ ਨਹੀਂ ਸੋਚਦੇ, ਮੈਨੂੰ ਤਾਂ ਆਏਂ ਨਹੀਂ ਸਮਝ ਆਉਂਦੀ ਵੀ ਲੋਕ ਸਵਾਲ ਕਿਉਂ ਨਹੀਂ ਕਰਦੇ। ਮੈਨੂੰ ਲੱਗਦਾ ਅੱਜ ਤੱਕ ਕਿਸੇ ਵੀ ਪਾਰਟੀ ਨੇ ਕਿਸੇ ਪਿੰਡ ਦੇ ਵਿੱਚ ਜਾ ਕੇ ਆਏਂ ਨਹੀਂ ਕਿਹਾ ਹੋਣਾ ਕਿ ਅਸੀਂ ਤੁਹਾਡੇ ਖੇਤਰ ਦੇ ਵਿੱਚ ਕੋਈ ਉਦਯੋਗ ਸਥਾਪਿਤ ਕਰਾਂਗੇ। ਵੀ ਬੇਬੇ ਜਿਹੜੀ ਜਵਾਨੀ ਬੇਰੁਜ਼ਗਾਰੀ ਦੇ ਨਾਲ ਜੂਝ ਰਹੀ ਆ, ਬੇਰੁਜ਼ਗਾਰੀ ਤੋਂ ਤੰਗ ਆ ਕੇ ਨਸ਼ਿਆਂ ਦੇ ਰਾਹ ਵੱਲ ਪੈ ਰਹੀ ਆ, ਉਹਨੂੰ ਅਸੀਂ ਰੁਜ਼ਗਾਰ ਪੈਦਾ ਕਰਾਂਗੇ, ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਾਂਗੇ।
ਬਿਲਕੁਲ।
ਵੀ ਅਸੀਂ ਜਿਹੜੀਆਂ ਸਕੂਲਾਂ ਦੀਆਂ ਖਾਲੀ ਅਸਾਮੀਆਂ ਪਈਆਂ ਨੇ, ਉਹਨਾਂ ਨੂੰ ਭਰਾਂਗੇ। ਹਸਪਤਾਲਾਂ ਦੀਆਂ ਖਾਲੀ ਅਸਾਮੀਆਂ ਉਹਨਾਂ ਨੂੰ ਭਰਾਂਗੇ, ਕੱਚੇ ਅਧਿਆਪਕ ਪੱਕੇ ਕਰਾਂਗੇ। ਮੈਨੂੰ ਲੱਗਦਾ ਕਿਸੇ ਵੀ ਪਾਰਟੀ ਨੇ ਇਹ ਗੱਲਾਂ ਨਹੀਂ ਕੀਤੀਆਂ ਹੋਣੀਆਂ ਆ ਕੇ। ਹਾਂ, ਜੇ ਕੀਤੀਆਂ ਨੇ, ਸੋਸ਼ਲ ਮੀਡੀਆ ਤੇ ਕੀਤੀਆਂ ਨੇ। ਜਿਵੇਂ ਹੁਣ ਸਮੇਂ ਦੀ ਸਰਕਾਰ ਨੇ ਕੀਤੀਆਂ ਵੀ ਕੱਚੇ ਅਧਿਆਪਕ ਪੱਕੇ ਕਰਾਂਗੇ। ਮੈਨੂੰ ਲੱਗਦਾ ਇੱਥੇ ਟੈਂਕੀ ਤੇ ਚੜ੍ਹੀ ਹੋਈ ਸੀ ਕੁੜੀ ਜੀ ਸੰਗਰੂਰ। ਉਹਨੂੰ ਇਹਨਾਂ ਨੇ ਲਾਹਿਆ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਨੇ ਵੀ ਤੂੰ ਸਾਡੀ ਭੈਣ ਆ, ਅੱਜ ਤੋਂ ਬਾਅਦ ਵੀ ਤੈਨੂੰ ਅਸੀਂ ਨੌਕਰੀ ਦੇਵਾਂਗੇ, ਟੈਂਕੀ ਤੋਂ ਥੱਲੇ ਉਤਰ ਆ। ਮੂੰਹ ਬੋਲੀ ਭੈਣ ਬਣਾਈ ਇਹਨਾਂ ਨੇ, ਉਹ ਅੱਜ ਵੀ ਦਰ ਦਰ ਦੀਆਂ ਠੋਕਰਾਂ ਕੇ ਖਾਈ ਜਾਂਦੀ ਹੈ ਜੀ। ਕੱਚੇ ਅਧਿਆਪਕ ਜੇ ਪੱਕੇ ਹੋਏ ਆ ਜੀ, ਸੋਸ਼ਲ ਮੀਡੀਆ ਤੇ ਹੋਏ ਆ। 43,000 ਜੇ ਨੌਕਰੀ ਮਿਲੀ ਆ, ਸੋਸ਼ਲ ਮੀਡੀਆ ਤੇ ਮਿਲੀ ਆ। 1000 ਰੁਪਈਆ ਜੇ ਬੀਬੀਆਂ ਦੇ ਅਕਾਊਂਟਾਂ ਦੇ ਵਿੱਚ ਆਇਆ, ਸੋਸ਼ਲ ਮੀਡੀਆ ਤੇ ਆਇਆ। ਤੇ ਦੂਜੇ ਪਾਸੇ ਕਹਿੰਦੇ ਆ, ਕਹਿੰਦੇ ਹੁਣ ਸਾਨੂੰ ਆ 13 ਹੱਥ ਦਓ, ਕਹਿੰਦੇ ਬਸ ਮੂਹਰੇ, ਕਹਿੰਦੇ ਤੁਹਾਨੂੰ ਐਮਪੀ ਦੀਆਂ ਚੋਣਾਂ ਤੋਂ ਬਾਅਦ 1000 ਰੁਪਈਆ ਮਿਲ, ਜਿਹੜਾ ਹੁਣ ਤੱਕ ਨਹੀਂ ਆਇਆ ਜੀ, ਤੁਸੀਂ ਦੱਸੋ ਅੱਗੇ ਹੁਣ ਦੇ ਦੇਣਗੇ? ਤੇ 2500, 3000 ਪੈਨਸ਼ਨ ਹਜੇ ਤੱਕ ਨਹੀਂ ਮਿਲੀ। ਮੈਨੂੰ ਲੱਗਦਾ ਵਾਅਦਾ ਕਿਹੜਾ ਪੂਰਾ ਕੀਤਾ ਜੀ ਸਮੇਂ ਦੀ ਸਰਕਾਰ?
ਕੱਲ੍ਹ ਇੱਕ ਵੀਡੀਓ ਦਾ ਜ਼ਿਕਰ ਭਗਵੰਤ ਮਾਨ ਸਾਹਿਬ ਨੇ ਆਪਣੀ ਸਟੇਜ ਤੋਂ ਵੀ ਕੀਤਾ। ਇੱਕ ਬਜ਼ੁਰਗ ਬਾਬਾ ਝੰਡੀਆਂ ਮੰਗ ਰਿਹਾ ਆਮ ਆਦਮੀ ਪਾਰਟੀ ਦੀਆਂ, ਉਹ ਆਪਣੇ ਮੂੰਹੋਂ ਕਹਿ ਰਿਹਾ ਯਾਰ ਵੀ ਮੈਨੂੰ ਮੇਰੇ ਪਰਿਵਾਰ ਦੇ ਵਿੱਚ 6 ਨੌਕਰੀਆਂ ਮਿਲ ਗਈਆਂ, ਮੈਂ ਦਿਹਾੜੀ ਕਰਦਾ ਤੇ ਬਿਨਾਂ ਪੈਸੇ ਤੋਂ 6 ਨੌਕਰੀਆਂ ਮਿਲੀਆਂ, ਮੈਂ ਤਾਂ ਆਮ ਆਦਮੀ ਪਾਰਟੀ ਦਾ ਫਿਰ ਕਿਤੇ ਨਾ ਕਿਤੇ ਲੱਗ ਤੇ ਰਿਹਾ ਨਾ ਵੀ ਗਰਾਊਂਡ ਤੇ ਕੰਮ ਹੋਏ ਆ ਤੇ ਅਗਲਾ ਕਹਿ ਰਿਹਾ।
ਨਹੀਂ ਦੇਖੋ ਜੀ, ਇੱਕ ਬੰਦੇ ਤੋਂ ਬੁਲਵਾਤਾ, ਇੱਕ ਬੰਦੇ ਤੋਂ ਬੁਲਵਾਉਣ ਤੋਂ ਬਿਨਾਂ ਪਿੰਡ 'ਚ ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਚੈੱਕ ਕਰੋ ਨਾ ਵੀ 43,000 ਚੋਂ ਕਿੰਨੀ ਨੌਕਰੀ ਮਿਲ ਗਈ। ਤੇ ਹੁਣ ਸੋਸ਼ਲ ਮੀਡੀਆ ਦੀ ਸਰਕਾਰ ਆ, ਹੁਣ ਸੋਸ਼ਲ ਮੀਡੀਆ ਤੇ ਤਾਂ ਬੁਲਾਉਣਾ ਹੀ ਆ ਜੀ। ਠੀਕ ਹੈ, ਜੇ ਬੰਦੇ ਆਪਣੇ ਅੱਜ ਦੇ ਟਾਈਮ ਦੇ ਵਿੱਚ 7000 ਰੁਪਇਆ ਲੈ ਕੇ ਰੇਕੀ ਕਰਕੇ ਮੂਸੇ ਵਾਲਾ ਮਰਵਾ ਸਕਦੇ ਆ ਤਾਂ ਦੇਣਾ ਹੀ ਬਿਆਨ। ਇਹ ਬਿਆਨ ਤਾਂ ਮੈਨੂੰ ਲੱਗਦਾ 250 ਰੁਪਏ ਪਿੱਛੇ ਵੀ ਦੇ ਦੇਣਗੇ।
ਬਿਲਕੁਲ।
ਠੀਕ ਹੈ ਜੀ। ਸੋ ਗੱਲ ਕੀ ਹੈ, ਗਰਾਊਂਡ ਲੈਵਲ ਤੇ ਪਤਾ ਹੋਣਾ ਚਾਹੀਦਾ ਹੈਗਾ ਵੀ ਕਿੰਨੀਆਂ ਕੁ ਨੌਕਰੀਆਂ ਮਿਲੀਆਂ, ਕਿੰਨੀਆਂ ਕੁ ਨਹੀਂ। ਇੱਥੇ ਤੁਸੀਂ ਸੰਗਰੂਰ ਟੈਂਕੀ ਤੇ ਚੜ੍ਹੇ ਹੋਏ ਦੇਖੋ ਜੀ, ਟੈਂਕੀ ਦੇ ਉੱਤੇ ਚੜ੍ਹ ਕੇ ਬੈਠੀਆਂ ਨੇ ਜਿਹੜੀਆਂ, ਉਹ ਭਗਵੰਤ ਮਾਨ ਨੂੰ ਕਿਉਂ ਨਹੀਂ ਦੱਸ ਰਹੇ? ਹਾਂ, ਭਗਵੰਤ ਮਾਨ ਜੇ ਕਹਿੰਦਾ ਵੀ ਉਹ ਬਜ਼ੁਰਗ ਨੂੰ ਨੌਕਰੀ ਦਿੱਤੀ ਆ, ਜਿਹੜੀ ਭਗਵੰਤ ਮਾਨ ਤੇ ਕੇਜਰੀਵਾਲ ਨੇ ਮੂੰਹ ਬੋਲੀ ਭੈਣ ਬਣਾਈ ਸੀ, ਉਹਨੂੰ ਤਾਂ ਹਜੇ ਤੱਕ ਨਹੀਂ ਨੌਕਰੀ ਦਿੱਤੀ 43,000 ਚੋਂ।
ਬਿਲਕੁਲ।
ਉਹ ਵੀ ਤਾਂ ਬੈਠੀ ਸੀ ਨਾ ਟੈਂਕੀ ਤੇ, ਉਹ ਤਾਂ ਹੁਣ ਸੋਸ਼ਲ ਮੀਡੀਆ ਤੇ ਸਾਰਿਆਂ ਸਾਹਮਣੇ ਸੀ। ਸੋ ਇਹ ਚੀਜ਼ਾਂ ਸਾਡੇ ਲੋਕਾਂ ਨੂੰ ਸੋਚਣੀਆਂ ਪੈਣਗੀਆਂ ਤੇ ਲੋਕ ਹੁਣ ਸੋਚ ਵੀ ਰਹੇ ਆ ਜੀ। ਇਹ ਸੋਸ਼ਲ ਮੀਡੀਆ ਦੀ ਸਰਕਾਰ ਆ ਤੇ ਇਹਨਾਂ ਨੂੰ ਡਰ ਆ ਵੀ ਸੋਸ਼ਲ ਮੀਡੀਆ ਤੋਂ ਅਸੀਂ ਡਿੱਗ ਨਾ ਪਈਏ ਕਿਤੇ, ਤਾਂ ਹੀ ਇਹ ਜਿਹੜਾ ਬੰਦਾ ਬੋਲਦਾ ਉਹਦੀ ਜੀਭ ਵੱਢਣ ਤੱਕ ਜਾਂਦੇ ਆ ਜਾਂ ਚੈਨਲ ਬੰਦ ਕਰਨ ਤੱਕ ਜਾਂਦੇ ਆ। ਦੇਖੋ ਇਹ ਵੋਟਾਂ ਕਿਵੇਂ ਲੈ ਕੇ ਗਏ, ਮੈਂ ਤੁਹਾਨੂੰ ਦੱਸਦਾ। ਇੱਥੇ ਵੱਟਾਂ ਦੇ ਉੱਤੇ ਆ ਕੇ ਖੜ੍ਹੇ ਹੋ ਗਏ, ਬੋਲ ਪਿਆ, ਜਾਂ ਗੱਡੀ ਦੇ ਵਿੱਚ ਬਹਿ ਕੇ ਆਹ ਸਿਆਸਤ ਦੇ ਦਿਨਾਂ ਵਿੱਚ ਤੁਸੀਂ ਬਹੁਤ ਵੀਡੀਓ ਵਾਇਰਲ ਹੁੰਦੀਆਂ ਦੇਖੀਆਂ ਹੋਣਗੀਆਂ। ਆਹ ਧਰ ਲੈਂਦੇ ਆ ਰੋਟੀ, ਹੱਥ ਤੇ ਧਰ ਲੈਂਦੇ ਆ, ਉੱਤੇ ਅੰਬ ਦੇ ਅਚਾਰ ਦੀ ਫਾੜੀ ਧਰ ਲੈਂਦੇ ਆ, ਰੋਟੀ ਖਾਣ ਲੱਗ ਜਾਂਦੇ ਆ। ਪਿੱਛੋਂ ਇੱਕ ਜਣਾ ਇਹਨਾਂ ਦਾ ਵੀਡੀਓ ਬਣਾਉਂਦਾ, ਕਹਿੰਦਾ ਜੀ ਬਹੁਤ ਡਾਊਨ ਟੂ ਅਰਥ ਆ। ਇਹ ਡਾਊਨ ਟੂ ਅਰਥ ਫਿਰ ਇਲੈਕਸ਼ਨਾਂ ਤੋਂ ਬਾਅਦ ਲੱਭਦੇ ਨਹੀਂ।
ਲੱਭਦੇ ਨਹੀਂ।
ਇਹ ਰੋਟੀ ਵੀ ਇਹਨਾਂ ਨੂੰ ਉਦੋਂ ਹੀ ਸੁੱਝਦੀ ਆ, ਅੰਬ ਦੇ ਅਚਾਰ ਦੀ ਫਾੜੀ ਉੱਤੇ ਧਰ ਕੇ ਖਾਣੀ ਇਲੈਕਸ਼ਨਾਂ ਦੇ ਦਿਨਾਂ 'ਚ। ਵੱਟਾਂ ਤੇ ਖੜ੍ਹ ਕੇ ਵੀ ਉਦੋਂ ਹੀ ਬੋਲਦੇ ਆ ਇਲੈਕਸ਼ਨਾਂ ਦੇ ਦਿਨਾਂ 'ਚ। ਬੇਬਿਆਂ ਦੀਆਂ ਸੱਥਾਂ ਦੇ ਵਿੱਚ ਜਾ ਕੇ ਬਾਬਿਆਂ ਦੀਆਂ ਲੱਤਾਂ ਵੀ ਉਦੋਂ ਹੀ ਘੁੱਟਦੇ ਆ ਇਲੈਕਸ਼ਨਾਂ ਦੇ ਦਿਨਾਂ 'ਚ। ਹੁਣ ਰਾਜਾ ਵੜਿੰਗ ਆ, ਉਹ ਗੰਨੇ ਦਾ ਰਸ ਪੀ ਜਾਂਦਾ ਖੜ੍ਹਾ ਰੇਹੜੀ ਤੇ ਆਪ ਬਣਾ ਬਣਾ ਕੇ। ਦੱਸੋ ਮੈਨੂੰ ਅੱਜ ਤੋਂ ਪਹਿਲਾਂ ਕਿੱਦੇ ਪੀਤਾ ਉਹਨੇ? ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਬਰਤਨ ਸਾਫ਼ ਕਰ ਰਿਹਾ, ਸੇਵਾ ਕਰ ਰਿਹਾ, ਚਲੋ ਬਹੁਤ ਚੰਗੀ ਗੱਲ ਆ, ਪਰ ਇਹ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਹੀ ਕਿਉਂ ਹੁੰਦਾ ਜੀ ਇਹ ਸਾਰਾ ਕੁਝ ਡਰਾਮਾ? ਇਹ ਤੋਂ ਪਹਿਲਾਂ ਕਿਉਂ ਨਹੀਂ ਹੁੰਦਾ? ਇਹ ਵੀ ਇਹਨਾਂ ਤੋਂ ਸਵਾਲ ਪੁੱਛੋ। ਹੁਣ ਸਾਡੇ ਲੋਕ ਸਮਝ ਚੁੱਕੇ ਆ ਜੀ। ਹੁਣ ਸਾਡੇ ਲੋਕ ਇਹਨਾਂ ਚੀਜ਼ਾਂ ਨੂੰ ਸ਼ੋਅ ਆਫ ਸਮਝਦੇ ਆ ਵੀ ਜੇ ਰੋਟੀ ਐਂ ਖਾ ਕੇ ਇਹ ਗੱਡੀ 'ਚ ਬੈਠਾ ਅੰਬ ਦੀ ਉਹ ਫਾੜੀ ਰੱਖ ਕੇ ਖਾ ਕੇ ਦਿਖਾ ਰਿਹਾ ਵੀ ਇਹ ਸ਼ੋਅ ਆਫ ਕਰਦਾ, ਇਹ ਕਿਸੇ ਕੰਮ ਦਾ ਨਹੀਂ।
ਬਿਲਕੁਲ, ਇਹ ਤੇ ਸਾਰਿਆਂ ਨੂੰ ਪਤਾ, ਨਾਰਮਲ।
ਹਾਂ, ਸਾਰਿਆਂ ਨੂੰ ਪਤਾ। ਬਾਕੀ ਇੱਕ ਗੱਲ ਹੋਰ ਆ ਜੀ, ਤੁਸੀਂ ਦੇਖੋ ਕਰਮਜੀਤ ਅਨਮੋਲ ਬਾਈ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜੋ ਇਹ ਉਧਰ ਸਰਬਜੀਤ ਸਿੰਘ ਜੀ ਦੇ ਖਿਲਾਫ ਚੋਣ ਲੜ ਰਹੇ ਆ।
ਜੀ, ਜੀ।
ਦੇਖੋ ਜੀ, ਮੇਰੇ ਤੋਂ ਉਮਰ ਦੇ ਵਿੱਚ ਵੱਡੇ ਆ, ਨਾ ਮੈਂ ਕਹਿੰਦਾ ਵਧੀਆ ਲੱਗਦਾ ਗੱਲ, ਪਰ ਮੈਂ ਆਪਦੇ ਜਿੰਨੀ ਕੁ ਮੇਰੀ ਮੱਤ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਵੀ ਤੁਸੀਂ ਇੱਕ ਫਿਲਮ ਬਣਾਈ ਸੀ, ਬਹੁਤ ਧਾਰਮਿਕ ਇਹਨਾਂ ਨੇ ਫਿਲਮ ਬਣਾਈ ਸੀ। ਉਸ ਧਾਰਮਿਕ ਫਿਲਮ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਵੀ ਇਹਨਾਂ ਨੇ ਦਿਖਾਇਆ ਸੀ, ਜ਼ਿਕਰ ਕੀਤਾ ਸੀ। ਸਿੰਘ ਤੇ ਸਿੰਘਾਂ ਦਾ 12 ਵਜੇ ਦਾ ਇਤਿਹਾਸ ਵੀ ਇਹਨਾਂ ਨੇ ਦਿਖਾਇਆ ਸੀ।
ਪਰ ਮੈਂ ਅੱਜ ਕਹਿਣਾ ਵੀ ਤੁਸੀਂ ਸਿਰਫ ਫਿਲਮਾਂ ਬਣਾਉਣ ਜੋਗੇ ਹੋ, ਜਿੰਨੇ ਕਲਾਕਾਰ ਆ ਇਹ ਫਿਲਮਾਂ ਦੇ ਵਿੱਚ ਵਾਹ ਵਾਹ ਖੱਟਣ ਵਾਲੇ ਆ, ਅੱਜ ਪੰਥ ਦੇ ਨਾਲ ਭਿੜ ਰਹੇ ਆ ਜੀ ਇਹ ਬੰਦੇ। ਠੀਕ ਆ, ਜਿੰਨੇ ਕਲਾਕਾਰ ਆ, ਮੈਂ ਕਹਿਣਾ ਜੀਭ ਵੱਢੀ ਜਾਵੇ ਕਿਸੇ ਕਲਾਕਾਰ ਦੀ ਜੇ ਇੱਕ ਵੀ ਬੰਦੇ ਨੇ ਸਰਬਜੀਤ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਹੋਵੇ ਜੀ। ਕਿਉਂਕਿ ਉਹ ਬੰਦੇ ਆ, ਉਹਨਾਂ ਦੇ ਪਰਿਵਾਰ ਨੇ ਸਿੱਖ ਕੌਮ ਦੀ ਲੱਥੀ ਪੱਗ ਮੁੜ ਸਿਰ ਦੇ ਉੱਪਰ ਰੱਖੀ ਸੀ। ਪਰ ਇਹ ਜਿਹੜੇ ਕਲਾਕਾਰ ਆ ਜੀ ਸਾਰੇ, ਇਹ ਸਾਰੀ ਕਲਾਕਾਰ ਜੁੰਡਲੀ ਇਕੱਠੀ ਹੋ ਕੇ ਉਧਰ ਦੂਜੇ ਪਾਸੇ ਪੰਥ ਦੇ ਵਿਰੁੱਧ ਪ੍ਰਚਾਰ ਕਰ ਰਹੀ ਆ। ਮੈਂ ਕਹਿੰਦਾ ਜਿੰਨੇ ਕਲਾਕਾਰਾਂ ਨੇ ਪੰਥ ਦੇ ਵਿਰੁੱਧ ਪ੍ਰਚਾਰ ਕੀਤਾ ਉੱਥੇ ਫਰੀਦਕੋਟ, ਹੁਣ ਜਿਹੜਾ ਇਹਨਾਂ ਨੇ ਮੱਥੇ ਤੇ ਦਾਗ ਲਵਾ ਲਿਆ, ਜਿੰਨੇ ਵੀ ਕਲਾਕਾਰ ਆ ਜੀ, ਹੁਣ ਜੇ ਨਾਂ ਲਊਂਗਾ ਗਿਣਤੀ ਮੁੱਕ ਜੂ ਕਿੰਨੇ ਕਲਾਕਾਰ ਆਏ ਆ। ਮੈਂ ਕਹਿੰਦਾ ਪੀੜ੍ਹੀਆਂ ਤੱਕ ਇਹ ਦਾਗ ਨਹੀਂ ਲਹਿਣਾ, ਇਹਨਾਂ ਦੀਆਂ ਪੀੜ੍ਹੀਆਂ ਲਾਹਨਤਾਂ ਪਾਉਣਗੀਆਂ ਵੀ ਤੁਸੀਂ ਬੇਅੰਤ ਸਿੰਘ ਦੇ ਸਪੁੱਤਰ ਦੇ ਵਿਰੁੱਧ ਪ੍ਰਚਾਰ ਕੀਤਾ ਸੀ, ਬਾਪੂ ਤੈਨੂੰ ਸ਼ਰਮ ਨਹੀਂ ਆਈ? ਵੀ ਤੈਨੂੰ ਸ਼ਰਮ ਨਹੀਂ ਆਈ, ਤੂੰ ਸਿਰਫ ਫਿਲਮਾਂ ਦੇ ਵਿੱਚ ਫੋਕੀ ਵਾਹ ਵਾਹ ਖੱਟਣ ਜੋਗਾ ਹੀ ਰਹਿ ਗਿਆ। ਵੀ ਜਿਹੜੇ ਬੰਦੇ ਨੇ ਜਿਨ੍ਹਾਂ ਕਰਕੇ ਅੱਜ ਤੁਸੀਂ ਇੱਥੇ ਬੈਠੇ ਹੋ, ਜਿਹਨੇ ਸਿੱਖ ਕੌਮ ਦੀ ਸਿਰ ਤੋਂ ਲੱਥੀ ਪੱਗ ਮੁੜ ਸਿਰ ਤੇ ਰੱਖੀ ਸੀ, ਤੁਸੀਂ ਉਹਨਾਂ ਦੇ ਵੀ ਪਰਿਵਾਰ ਦੇ ਵਿਰੁੱਧ ਪ੍ਰਚਾਰ ਕਰੀ ਗਏ, ਵੀ ਮਾੜੀ ਮੋਟੀ ਸ਼ਰਮ ਕਰ ਲੈਂਦਾ ਬਾਪੂ। ਇਹਨਾਂ ਦੀਆਂ ਪੀੜ੍ਹੀਆਂ ਲਾਹਨਤਾਂ ਪਾਉਣਗੀਆਂ ਜੀ ਇਹਨਾਂ ਨੂੰ।
ਤੁਹਾਡੀ ਨਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਪਾਸੇ ਤੁਸੀਂ ਝਾੜੂ ਫੜਿਆ, ਇੱਕ ਕਿਰਪਾਨ ਫੜੀ ਹੈ ਨਾ, ਤੇ ਥੱਲੇ ਲੋਕ ਕਮੈਂਟ ਕਰ ਰਹੇ ਵੀ ਜੇ ਕਿਸੇ ਹੋਰ ਨੇ ਕੀਤਾ ਹੁੰਦਾ ਨਾ ਤੇ ਇਹਨਾਂ ਨੇ ਆਪ ਹੀ ਰੌਲਾ ਪਾਉਣਾ ਸੀ, ਬਾਈ ਦੀਪ ਸਿੱਧੂ ਦੀ ਰੀਸ ਕਰਤੀ ਜੀ, ਉਹ ਹੋ ਗਿਆ ਜੀ, ਜੇ ਹੋ ਗਿਆ ਜੀ, ਸਾਡੇ ਸ਼ਹੀਦਾਂ ਦੀ ਰੀਸ ਕਰ ਰਹੇ। ਥੱਲੇ ਲੋਕ ਕਮੈਂਟਾਂ 'ਚ ਇਹ ਗੱਲਾਂ ਲਿਖ ਰਹੇ ਸੀ, ਤੇ ਉਹ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹਨੂੰ ਰੀਸ ਕਰਨਾ ਨਹੀਂ ਕਹਿੰਦੇ ਜੀ, ਇਹਨੂੰ ਆਪਦੇ ਸ਼ਹੀਦਾਂ ਦੀ ਸੋਚ ਦੇ ਉੱਪਰ ਚੱਲਣਾ ਕਹਿੰਦੇ ਆ। ਬਾਕੀ ਜਿਹੜੇ ਕਹਿੰਦੇ ਆ ਰੀਸ ਕਰਦੇ ਆ, ਹਾਂ ਕਰਦੇ ਆ, ਆਪਦੇ ਸ਼ਹੀਦਾਂ ਦੀ ਰੀਸ ਕਰਦੇ ਆ ਜੀ। ਹੋਰ ਇਹਨਾਂ ਨਚਾਰਾਂ ਦੀ ਕਰਾਂਗੇ? ਹੋਰ ਅਸੀਂ ਪੰਥ ਦੇ ਨਾਲ ਭਿੜਾਂਗੇ? ਹਾਂ, ਜੇ ਰੀਸ ਕਰਦੇ ਆ ਆਪਦੇ ਸ਼ਹੀਦਾਂ ਦੀ ਕਰਦੇ ਆ। ਜਿਹੜੇ ਕਹਿੰਦੇ ਆ ਰੀਸ ਕਰਦੇ ਆ ਤਾਂ ਸਮਝ ਲੈਣ, ਕਰਦੇ ਆ ਤਾਂ ਕਰਦੇ ਆ ਜੀ। ਜੇ ਹੁਣ ਆਪਦੇ ਸ਼ਹੀਦਾਂ ਦੇ, ਆਪਦੇ ਦਾਦੇ ਪੜਦਾਦਿਆਂ ਦੀਆਂ ਪੈੜਾਂ ਤੇ ਪੈੜ ਨਹੀਂ ਰੱਖਾਂਗੇ, ਹੋਰ ਇਹਨਾਂ ਨਚਾਰਾਂ ਦੀਆਂ ਪੈੜਾਂ ਤੇ ਪੈੜ ਰੱਖਾਂਗੇ? ਮੈਨੂੰ ਦੱਸੋ ਜੀ ਤੁਸੀਂ। ਹੋਰ ਉਹਨਾਂ ਦੀਆਂ ਪੈੜਾਂ ਤੇ ਪੈੜ ਰੱਖਾਂਗੇ ਜਿਹੜੇ ਪੰਥ ਦੇ ਨਾਲ ਭਿੜਦੇ ਆ? ਹੁਣ ਉਹਨਾਂ ਦੀਆਂ ਪੈੜਾਂ ਤੇ ਪੈੜ ਰੱਖਾਂਗੇ। ਇੱਕ ਪਾਸੇ ਬੇਅੰਤ ਸਿੰਘ ਦਾ ਸਪੁੱਤਰ ਹੋਵੇ ਤੇ ਦੂਜੇ ਪਾਸੇ ਜਿਹੜੀ ਕਲਾਕਾਰ ਜੁੰਡਲੀ ਆਹ ਫਿਰਦੀ ਆ, ਇਹ ਚੀਜ਼ ਉਹਨਾਂ ਨੂੰ ਚੁਭੀ ਆ ਜੀ। ਆਹ ਜਿਹੜੇ ਦੂਜੇ ਪਾਸੇ ਆ ਝਾੜੂ ਵਾਲੇ ਆ ਜਾਂ ਦੂਜੇ ਆ, ਜਿਨ੍ਹਾਂ ਦੀ ਹੁਣ ਮੈਂ ਪੂਛ ਚੁਕਾਈ ਹੋਈ ਆ, ਇਹਨਾਂ ਤੋਂ ਮੈਂ ਹੀ ਨਹੀਂ ਲੋਟ ਆਉਂਦਾ ਜੀ। ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਕੀ ਰੋਕਣਗੇ? ਇਹਨਾਂ ਸਾਹਮਣੇ ਤਾਂ ਇਹਨਾਂ ਦੀ ਊਂ ਨਹੀਂ ਜ਼ਬਾਨ ਖੁੱਲ੍ਹਦੀ। ਦੇਖੋ, ਇਹਨਾਂ ਕੋਲ ਹੁਣ ਰਾਸਤਾ ਬਚਿਆ ਵੀ ਕੋਈ ਦਾਗ ਤਾਂ ਹੈ ਨਹੀਂ ਮਾਨ ਸਾਹਿਬ ਦੇ ਮੱਥੇ ਤੇ, ਵੀ ਨਾਲ ਪ੍ਰਚਾਰ ਕਰਦਾ ਰਫਤਾਰ, ਵੀ ਇਹਨਾਂ ਨੂੰ ਤਾਂ ਬੋਲ ਨਹੀਂ ਸਕਦੇ, ਲੱਤਾਂ ਕੰਬਦੀਆਂ ਨੇ ਪੂਰੀਆਂ, ਵੀ ਨਾ ਕੋਈ ਦਾਗ ਆ ਮੱਥੇ ਤੇ, ਵੀ ਇਹਨੂੰ ਘੇਰੋ।
ਰਫਤਾਰ ਨੂੰ।
ਹਾਂ, ਰਫਤਾਰ ਨੂੰ ਘੇਰੋ, ਘਿਰਦਾ ਰਫਤਾਰ ਵੀ ਨਹੀਂ। ਤੇ ਤੀਲਾ ਤੀਲਾ ਆਪਾਂ ਕਰਕੇ ਛੱਡਣਾ ਜੀ। ਜਿਹੜਾ ਕੁਛ ਮਰਜ਼ੀ ਇਹ ਸੋਚੀ ਜਾਣ, ਕਹੀ ਜਾਣ, ਲੋਕਾਂ ਨੂੰ ਸਭ ਪਤਾ ਜੀ, ਸਾਰਾ ਕੁਝ ਪਤਾ। ਹੁਣ ਮੈਂ ਇੱਕ ਗੱਲ ਹੋਰ ਕਹਿਣਾ ਸਾਡੇ ਭਰਾਵਾਂ ਨੂੰ ਵੀ ਹੁਣ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆ ਜਾਓ ਜੀ। ਜੋ ਮੈਂ ਮਾਹੌਲ ਦੇਖ ਰਿਹਾ ਵੀ ਹੁਣ ਪੰਥਕ ਲਹਿਰ ਤੁਰੀ ਹੋਈ ਆ, ਮੈਂ ਕਹਿਣਾ ਜੀ ਇਹ ਬਹੁਤ ਵਧੀਆ ਗੱਲ ਆ। ਖਡੂਰ ਸਾਹਿਬ ਦੇ ਵਿੱਚ ਲੋਕੀ ਕਹਿੰਦੇ ਸੀ ਵੀ ਸਾਡੀ ਜਵਾਨੀ ਗਲਤ ਰਾਹਾਂ ਤੇ ਪੈ ਗਈ, ਚਿੱਟਾ ਲਾਉਂਦੇ ਆ ਜਾਂ ਵੀ ਸਿਰਾਂ ਤੋਂ ਮੋਨੇ ਆ। ਅੱਜ ਸਾਰੇ ਜੇ ਉੱਥੇ ਮੋਨਾ ਸਿਰ ਵੀ ਆ ਨਾ, ਸਾਰਿਆਂ ਦੇ ਸਿਰਾਂ ਦੇ ਉੱਪਰ ਦਸਤਾਰਾਂ ਸਜਾਈਆਂ, ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਪ੍ਰਚਾਰ ਕਰ ਰਹੇ ਆ। ਦੇਖੋ, ਹੁਣ ਪੰਥਕ ਲਹਿਰ ਚੱਲੀ ਆ, ਫਰੀਦਕੋਟ ਸੀਟ ਲਾ ਲਓ ਇੱਥੇ।
ਤੁਸੀਂ ਸੰਗਰੂਰ ਲਾ ਲਓ। ਮੈਂ ਕਹਿੰਦਾ ਜਿਹੜੀ ਇਹ ਲਹਿਰ ਆ, ਇਹ ਟੁੱਟਣੀ ਨਹੀਂ ਚਾਹੀਦੀ। ਜਿਹੜੇ ਪੰਥਕ ਬੰਦੇ ਆ, ਉਹਨਾਂ ਨੂੰ ਜ਼ਰੂਰ ਤੁਸੀਂ ਪਾਰਲੀਮੈਂਟ ਦੀਆਂ ਪੌੜੀਆਂ ਚਾੜੋ ਜੀ।
ਲੋਕ ਤਾਂ ਇਹ ਵੀ ਕਹਿੰਦੇ ਵੀ ਰਫਤਾਰ ਸਿੰਘ ਐਵੇਂ ਬਗਾਨੇ ਕੰਮ ਦੇ ਵਿੱਚ ਹੀ ਲੱਤਾਂ ਅੜਾ ਲੈਂਦਾ। ਬੂਟਾ ਸਿੰਘ ਵਾਲੇ ਵਿਵਾਦ ਤੋਂ ਲੈ ਕੇ ਕਹਿੰਦੇ ਇੱਕ ਸਿਆਣਾ ਬਿਆਣਾ ਬਜ਼ੁਰਗ ਬੰਦਾ ਇਹ ਬੂਟਾ, ਉਹਨੂੰ ਰਫਤਾਰ ਸਿੰਘ ਉਹਨੂੰ ਵੀ ਗਾਲਾਂ ਕੱਢੀ ਜਾਂਦਾ।
ਇਹ ਦੇਖੋ ਜੀ, ਇਹ ਹੁਣ ਤੁਹਾਡੀ ਨਾ ਸਮਝੀ ਆ ਉਹ ਚੀਜ਼ ਨੂੰ। ਹੁਣ 3 ਮਹੀਨੇ ਹੋ ਗਏ, ਹੁਣ 3 ਮਹੀਨਿਆਂ ਦੇ ਬਾਅਦ ਜੇ ਤੁਹਾਡੇ ਵਰਗੇ ਰਿਪੋਰਟਰ ਸੂਝਵਾਨ ਫੇਰ ਉਹੋ ਜਿਹੇ ਬੰਦੇ ਬਾਰੇ ਸਵਾਲ ਪੁੱਛਣਗੇ, ਆਪਾਂ ਫੇਰ ਹਾਈਲਾਈਟ ਕਰਾਂਗੇ। ਉਹ ਤੁਹਾਡੀ ਬਹੁਤ ਮਾੜੀ ਗੱਲ ਆ ਜੀ। ਤੁਹਾਨੂੰ ਸੋਚਣਾ ਚਾਹੀਦਾ ਕਿ ਇਹੋ ਜਿਹੇ ਸਵਾਲ ਆ ਜਿਹੜੇ ਨਾ ਸੋਸ਼ਲ ਮੀਡੀਆ ਤੇ ਪੁੱਛੇ ਜਾਂਦੇ। ਦੇਖੋ, ਮੈਂ ਬਹੁਤ ਹੁਣ ਪਿੱਛੇ ਹਟ ਚੁੱਕਿਆ ਇਹਨਾਂ ਚੀਜ਼ਾਂ ਤੋਂ ਜੀ। ਦੇਖੋ, ਹੁਣ ਮੈਂ ਗਿੱਦੜਾਂ ਦੇ ਗੂੰ ਪਹਾੜ ਚਾੜ੍ਹਨੇ ਬੰਦ ਕਰਤੇ। ਸੋ ਮੈਂ ਤੁਹਾਡੇ ਪੱਤਰਕਾਰ ਸਤਿਕਾਰਯੋਗ ਤੁਹਾਡੇ ਅੱਗੇ ਵੀ ਬੇਨਤੀ ਕਰਦਾ ਕਿ ਆਪਾਂ ਗਿੱਦੜਾਂ ਦੇ ਗੂੰ ਜੇ ਪਹਾੜ ਨਾ ਹੀ ਚਾੜ੍ਹੀਏ ਤਾਂ ਬਹੁਤ ਚੰਗੀ ਗੱਲ ਆ। ਆਪਾਂ ਪੰਥ ਨੂੰ ਲੈ ਕੇ ਗੱਲ ਕਰੀਏ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ।
ਇਹ ਸਵਾਲ ਕਰਨ ਦਾ ਮਕਸਦ ਪਤਾ ਕੀ ਸੀਗਾ? ਵੀ ਲੋਕ ਨਾ ਅਜੇ ਵੀ ਜਦੋਂ ਤੁਹਾਡੀਆਂ ਵੀਡੀਓ ਵਾਇਰਲ ਹੁੰਦੀਆਂ, ਲੋਕ ਥੱਲੇ ਕਮੈਂਟ ਕਰਦੇ ਵੀ ਇਹ ਜਵਾਕ ਜਿਹਾ ਹਰ ਜਗ੍ਹਾ ਤੇ ਲੱਤ ਅੜਾਉਂਦਾ। ਮੈਂ ਤਾਂ ਕਰਕੇ ਉਹ ਸਵਾਲ ਕੀਤਾ ਵੀ ਇਹ ਤੇ ਕਦੀ ਬੂਟਾ ਸਿੰਘ ਨਾਲ ਸਿੰਗ ਫਸਾ ਲੈਂਦਾ, ਕਦੀ ਆਮ ਆਦਮੀ ਪਾਰਟੀ ਭਗਵੰਤ ਮਾਨ ਨਾਲ ਫਸਾ ਲੈਂਦਾ।
ਦੇਖੋ ਜੀ,
ਉਮਰ ਹੈ ਨਹੀਂ ਨਾ, ਓਨੀ ਉਮਰ ਹੈ ਨਹੀਂ।
ਹਾਂਜੀ, ਚਲੋ ਆਪਾਂ ਇਹ ਕਹਿ ਲੈਂਦੇ ਆ ਵੀ ਜਵਾਕ ਆ, ਚਲੋ ਨਾ ਸਮਝੀ, ਆਪਾਂ ਹੌਲੀ ਹੌਲੀ ਜਿੰਨੀ ਕੁ ਬੰਦੇ ਨੂੰ ਸਮਝ ਆਈ ਜਾਂਦੀ ਹੈ। ਦੇਖੋ, ਹੌਲੀ ਹੌਲੀ ਬੰਦਾ ਸਿੱਖਦਾ ਹੈਗਾ, ਬਹੁਤ ਸਾਰੀਆਂ ਦੁੱਖ ਤਕਲੀਫਾਂ ਵੀ ਆਉਂਦੀਆਂ ਨੇ, ਬਹੁਤ ਕਈ ਵਾਰ ਚਲੋ ਵੱਧ ਘੱਟ ਵੀ ਬੋਲਿਆ ਜਾਂਦਾ, ਹੌਲੀ ਹੌਲੀ ਬੰਦਾ ਸਿੱਖਦਾ, ਜੇ ਸਿੱਖਣ ਦੀ ਉਮਰ ਆ। ਹਾਂ, ਜੇ ਉਹ ਗਲਤੀ ਆਪਾਂ ਦੁਬਾਰਾ ਰਿਪੀਟ ਕਰਦੇ ਹਾਂ, ਫਿਰ ਹੋ ਸਕਦਾ। ਤੇ ਦੇਖੋ ਆਪਣੀ ਤੁਸੀਂ ਇੱਥੋਂ ਹੁਣ ਸਾਡੇ ਲੋਕਾਂ ਦੀ ਤੁਸੀਂ ਇਹ ਹਾਲਾਤ ਹੋ ਚੁੱਕੇ ਆ, ਇਹ ਸਿਸਟਮ ਹੋ ਚੁੱਕਿਆ। ਹੁਣ ਮੇਰੇ ਵਰਗਾ ਬੰਦਾ ਜੀ, ਜਿਹਦੀ 23 ਸਾਲ ਉਮਰ ਆ, ਤੇ ਕਈ ਹੁਣ ਮੇਰੇ ਚਾਚੇ ਤਾਇਆਂ ਦੀ ਉਮਰ ਦੇ ਹੋਣਗੇ, ਉਹ ਵੀ ਗਾਲਾਂ ਕੱਢਣ ਲੱਗ ਜਾਂਦੇ ਆ। ਮੈਂ ਉਹਨਾਂ ਤੋਂ ਪੁੱਛਦਾ ਵੀ ਜੇ ਤੁਹਾਡਾ ਮੁੰਡਾ ਕੋਈ ਗਲਤੀ ਵੀ ਕਰਦਾ ਗਾ, ਕੀ ਤੁਸੀਂ ਵੀ ਉਹਨੂੰ ਆਪਦੀ ਭੈਣ ਦੀ ਗਾਲ ਕੱਢ ਕੇ ਕਹਿੰਦੇ ਹੋ ਵੀ ਐਂ ਨਹੀਂ ਓਏ, ਐਂ ਕਰ? ਮੈਂ ਕਹਿਣਾ ਜਿਹੜੇ ਮੇਥੋਂ ਉਮਰ ਦੇ ਵਿੱਚ ਵੱਡੇ ਆ, ਮੈਨੂੰ ਸਮਝਾ ਸਕਦੇ ਆ ਵੀ ਪੁੱਤ ਆਹ ਐਂ ਨਹੀਂ, ਗੱਲ ਐਂ ਹੋ ਸਕਦੀ ਆ, ਬੰਦਾ ਸਮਝ ਜਾਂਦਾ। ਤੇ ਜਿਹੜੇ ਹੁਣ ਥੱਲੇ ਆਪ ਹੀ ਦੇਖੋ ਗਾਲਾਂ ਕੱਢਦੇ ਆ ਜਾਂ ਕੁਛ ਹੋਰ, ਹੁਣ ਉਹਨਾਂ ਦਾ ਉੱਥੋਂ ਪਤਾ ਲੱਗ ਜਾਂਦਾ ਜੀ। ਠੀਕ ਹੈ, ਮੈਂ ਤਾਂ ਇਹ ਗੱਲ ਕਹਿਣਾ, ਚਲੋ ਹੌਲੀ ਹੌਲੀ ਆਪਾਂ ਸਿੱਖ ਰਹੇ ਆ, ਗਲਤੀਆਂ ਹੋ ਜਾਂਦੀਆਂ ਨੇ, ਪੈਰ ਪੈਰ ਤੇ ਹੁੰਦੀਆਂ ਨੇ ਗਲਤੀਆਂ, ਇਨਸਾਨ ਗਲਤੀਆਂ ਦਾ ਪੁਤਲਾ, ਜੇ ਕਿਸੇ ਤੋਂ ਗਲਤੀ ਨਾ ਹੋਵੇ ਉਹ ਤਾਂ ਰੱਬ ਹੀ ਹੋ ਗਿਆ।
ਇਹ ਵੱਡੀ ਗੱਲ ਆ, ਆਪਣੀ ਗਲਤੀ ਮੰਨ ਲੈਣਾ ਇਹ ਵੱਡੀ ਗੱਲ ਆ।
ਨਹੀਂ, ਹੁੰਦੀਆਂ ਜੀ, ਬਹੁਤ ਹੁੰਦੀਆਂ ਨੇ। ਹੁਣ ਕਈ ਵਾਰ ਚਲੋ ਬੰਦੇ ਦਾ ਬਲੱਡ ਵੱਧ ਜਾਂਦਾ ਵੀ ਦੇਖੋ ਬੋਲੂ ਉਹ ਬੰਦਾ ਜਿਹਦੇ ਤੇ ਕੋਈ ਦਾਗ ਨਹੀਂ ਹੈਗਾ ਜੀ। ਠੀਕ ਹੈ, ਮੈਨੂੰ ਹੁਣ ਖਿੱਝ ਚੜ੍ਹਦੀ ਆ ਵੀ ਕੋਈ ਬਿਨਾਂ ਮਤਲਬ ਤੋਂ ਮੇਰੇ ਬਾਰੇ ਬਕਵਾਸ ਕਰੀ ਜਾਂਦਾ, ਮੈਂ ਕਿਵੇਂ ਸੁਣ ਲੂੰਗਾ ਜੀ? ਜੇ ਕੋਈ ਮੇਰੇ ਬਾਰੇ ਬਾਰ-ਬਾਰ ਉਂਗਲ ਕਰੂ, ਮੈਂ ਉਂਗਲ ਤੋੜ ਨਾ ਦੂੰ। ਹੁਣ ਮੈਂ ਲੀਡਰ ਥੋੜ੍ਹੀ ਆ ਵੀ ਜੇ ਕਦੇ ਚਾਰ ਪੈਸੇ ਖਾ ਗਿਆ, ਬੇਦਾਗ ਆ ਜੀ। ਕਿਹੜਾ ਆਪਣੇ ਵੱਲ ਝਾਕ ਜੂਗਾ, ਕਿਹੜਾ ਉਂਗਲ ਕਰ ਜੂ, ਦੱਸੋ? ਹੁਣ ਗੁੱਸਾ ਨਹੀਂ ਚੜੂ। ਹਾਂ, ਜੇ ਕੱਲ੍ਹ ਨੂੰ ਨੀਵੇਂ ਕਿਸੇ ਗੱਲੋਂ ਕਾਣੇ ਹੋਵਾਂਗੇ, ਉਹਦੇ ਨੀਵੀਂ ਪਾ ਲਾਂਗੇ, ਕਿਉਂਕਿ ਬੇਸ਼ਰਮਾਂ ਦਾ ਨੀਵੀਂ ਪਾ ਕੇ ਸਰ ਜਾਂਦਾ ਜੀ। ਅੱਜ ਕਿਸੇ ਗੱਲੋਂ ਕਾਣੇ ਨਹੀਂ, ਤਾਂ ਕਰਕੇ ਆਪਾਂ ਜਵਾਬ ਦੇਈਦਾ ਗਾ ਤੇ ਰੱਬ ਕਾਣੇ ਕਰਾਵੇ ਬਿਨਾਂ ਜੀ।
ਅਖੀਰ ਵਿੱਚ ਨੌਜਵਾਨਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਦੇਖੋ ਜਿਵੇਂ ਪਹਿਲਾਂ ਵੀ ਗੱਲ ਕਹੀ ਆ ਵੀ ਹੁਣ ਪੰਥਕ ਲਹਿਰ ਚੱਲੀ ਹੋਈ ਆ, ਪੰਥਕ ਬੰਦਿਆਂ ਦੀ ਸਪੋਰਟ ਆਪੋ ਆਪਣਾ ਫਰਜ਼ ਸਮਝ ਕੇ ਕਰੋ, ਠੀਕ ਹੈ। ਖਡੂਰ ਸਾਹਿਬ ਵਾਲਿਆਂ ਨੇ ਦੇਖੋ ਦਾਗ ਲਵਾਇਆ ਸੀ, ਅੱਜ ਪੱਬਾਂ ਭਾਰ ਹੋਏ ਫਿਰਦੇ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਾਂ ਜਿਤਾਈਏ। ਤੇ ਹੁਣ ਸੰਗਰੂਰ ਵਾਲੇ ਤੁਹਾਨੂੰ ਪਤਾ ਹੀ ਹੈ ਜੀ, ਸਮਝਦਾਰ ਆ, ਜਿਮਨੀ ਚੋਣ ਦੇ ਵਿੱਚ ਵੀ ਇਹਨਾਂ ਨੇ ਮਾਨ ਸਾਹਿਬ ਨੂੰ ਜਿਤਾਇਆ ਤੇ ਐਤਕੀ ਮੈਨੂੰ ਲੱਗਦਾ ਫੇਰ ਜਿਹੜਾ ਸੰਗਰੂਰ ਆ ਮੁੱਖ ਮੰਤਰੀ ਦਾ ਗਰੂਰ ਤੋੜੂਗਾ। ਤਾਂਹੀਓ ਕਹਿੰਦੇ ਆ ਜਿਹੜਾ ਤੋੜਦਾ ਗਰੂਰ ਉਹਨੂੰ ਕਹਿੰਦੇ ਸੰਗਰੂਰ। ਤੇ ਸੰਗਰੂਰ ਵਾਲਿਆਂ ਤੋਂ ਸਾਨੂੰ ਇਹੀ ਆਸ ਆ ਵੀ ਵੱਧ ਗਿਣਤੀ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਪਾਰਲੀਮੈਂਟ ਦੀਆਂ ਪੌੜੀਆਂ ਚਾੜਨਗੇ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲਾ ਕਿਸੇ ਨਾਲ ਜੀ, ਮੁਕਾਬਲੇ ਦੇ ਵਿੱਚ ਹੈ ਹੀ ਨਹੀਂ ਕੋਈ। ਮੁਕਾਬਲੇ ਦੇ ਵਿੱਚ ਆਪਾਂ ਕਿਹਨੂੰ ਲੈ ਕੇ ਆਈਏ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੁਕਾਬਲੇ ਦੇ ਵਿੱਚ।
ਮੀਤ ਹੇਰ ਦਾ ਕਿੱਦਾਂ ਇਹ ਖੈਰਾ?
ਉਹ ਨਹੀਂ ਨਹੀਂ, ਉਹ ਇਹਨਾਂ ਦੀ ਤਾਂ ਜ਼ਮਾਨਤਾਂ ਜ਼ਬਤ ਹੋਣਗੀਆਂ, ਮੈਨੂੰ ਲੱਗਦਾ ਜ਼ਮਾਨਤਾਂ ਬਚਾਉਣ ਦੇ ਚੱਕਰ ਦੇ ਵਿੱਚ ਲੜ ਰਿਹਾ ਹੁਣ ਮੀਤ ਹੇਅਰ ਸਾਹਿਬ। ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਵੀ ਕਿਤੇ ਜ਼ਮਾਨਤ ਨਾ ਜ਼ਬਤ ਹੋ ਜੇ। ਦੇਖੋ ਜੀ, ਜਦੋਂ ਮੌਜੂਦਾ ਸਰਕਾਰ ਹੋਵੇ ਤੇ ਜ਼ਮਾਨਤ ਜ਼ਬਤ ਹੋ ਜੇ, ਬੰਦੇ ਦਾ ਉਹੀ ਜਲੂਸ ਨਿਕਲ ਜਾਂਦਾ। ਸੋ ਉਹ ਆਪਦਾ ਜਲੂਸ ਬਚਾਉਣ ਦੇ ਉੱਪਰ ਲੱਗੇ ਹੋਏ ਆ। ਖਹਿਰਾ ਸਾਹਿਬ ਉਹ ਵੀ ਬਸ ਜੀ, ਉਹ ਵੀ ਬਸ ਜ਼ਮਾਨਤ ਜ਼ਬਤ ਦੇ ਚੱਕਰ 'ਚ ਹੀ ਆ, ਉਹ ਬਸ ਜ਼ਮਾਨਤ ਬਚਾ ਲੈਣ। ਮੈਂ ਰੱਬ ਅੱਗੇ ਇਹ ਵੀ ਅਰਦਾਸ ਕਰਦਾ ਜੀ ਵੀ ਵਿਚਾਰਿਆਂ ਦੀ ਜ਼ਮਾਨਤ ਨਾ ਜ਼ਬਤ ਹੋਵੇ। ਦੇਖੋ, ਜੋ ਜ਼ਮਾਨਤ ਜ਼ਬਤ ਹੁੰਦੀ ਆ, ਬਹੁਤ ਜਲੂਸ ਨਿਕਲਦਾ ਜੀ, ਹਨਾ। ਜਿੱਤਣਾ ਤਾਂ ਹੈਗਾ ਹੀ ਆ। ਹੁਣ ਮੈਂ ਇਹੀ ਕਹਿਣਾ ਵੀ ਆਪਦਾ ਤੁਸੀਂ ਜ਼ੋਰ ਨਾ ਲਾਓ ਇੰਨਾ, ਤੇ ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ।
ਧੰਨਵਾਦ ਜੀ।
ਸੋ ਇਹ ਸਨ ਵੀਰ ਰਫਤਾਰ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਅੱਜ ਕੱਲ੍ਹ ਮਾਨ ਸਾਹਿਬ ਜੀ ਦੇ ਪ੍ਰਚਾਰ ਵਿੱਚ ਰੁੱਝੇ ਹੋਏ ਨੇ। ਅਸੀਂ ਅੱਜ ਸੰਗਰੂਰ ਦੀ ਧਰਤੀ ਤੇ ਪਹੁੰਚੇ ਹਾਂ ਤੇ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰੀਏ ਕਿਸ ਤਰ੍ਹਾਂ ਦਾ ਮਾਹੌਲ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪਹਿਲੀ ਤਰੀਕ ਨੂੰ ਵੋਟਾਂ ਪੈ ਜਾਣੀਆਂ, ਕਿਸ ਦੀ ਬਣੂਗੀ ਸਰਕਾਰ, ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਵੇਖਦੇ ਰਹੋ Surkhab Tv. ਧੰਨਵਾਦ।